ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਜੀਤ ਕੌਰ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਸ਼ੁਰੂ। ਬਾਬਾ ਬਲਵੀਰ ਸਿੰਘ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਰਮ ਸੇਵਕ ਬਾਬਾ ਭਾਈ ਰੂਪ ਚੰਦ ਜੀ, ਜਿਨ੍ਹਾਂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਦੀ ਪਦਵੀ ਨਾਲ ਨਿਵਾਜਿਆ, ਉਹਨਾਂ ਨੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਨੰਦ ਕਾਰਜ ਮਾਤਾ ਜੀਤ ਕੌਰ ਜੀ ਨਾਲ ਗੁਰੂ ਕੇ ਲਾਹੌਰ ਵਿਖੇ ਕਰਵਾਏ ਗਏ ਸਨ। ਇਸ ਮੌਕੇ ਅੰਸ਼ ਵੰਸ਼ ਭਾਈ ਰੂਪ ਚੰਦ ਜੀ ਬਾਬਾ ਬਲਵੀਰ ਸਿੰਘ ਭਾਈਕਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਤੀਹ ਜਨਵਰੀ ਨੂੰ ਬੜੀ ਧੂਮਧਾਮ ਨਾਲ ਦੇਸ਼ਾਂ ਵਿਦੇਸ਼ਾਂ ਤੇ ਨਗਰ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਭਾਈ ਰੂਪ ਚੰਦ ਦੀਵਾਨ ਹਾਲ ਭਾਈ ਰੂਪਾ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਜੀਤ ਕੌਰ ਜੀ ਦੇ ਵਿਆਹ ਪੁਰਬ ਮਨਾਏ ਜਾਣਗੇ। ਉਹਨਾਂ ਦੱਸਿਆ ਕਿ ਵਿਆਹ ਪੁਰਬ ਸੰਬੰਧੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ, ਜਿਸ ਵਿੱਚ ਤੀਹ ਜਨਵਰੀ ਦਿਨ ਸ਼ੁੱਕਰਵਾਰ ਨੂੰ ਦੀਵਾਨ ਹਾਲ ਤੋਂ ਨਗਰ ਕੀਰਤਨ ਦੌਰਾਨ ਗੁਰੂ ਸਾਹਿਬਾਨ ਅਤੇ ਗੁਰੂ ਕੇ ਮਹਿਲ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਵਾਏ ਜਾਣਗੇ। ਉਹਨਾਂ ਦੱਸਿਆ ਕਿ ਇਕੱਤੀ ਜਨਵਰੀ ਤੋਂ ਦੋ ਫਰਵਰੀ ਤੱਕ ਦਿਨ ਦੇ ਧਾਰਮਿਕ ਦੀਵਾਨਾਂ ਉਪਰੰਤ ਬਸੰਤ ਪੰਚਮੀ ਵਾਲੇ ਦਿਨ ਅੰਮ੍ਰਿਤ ਸੰਚਾਰ ਉਪਰੰਤ ਸਮਾਪਤੀ ਹੋਵੇਗੀ। ਇਸ ਮੌਕੇ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਬਖਸ਼ਿਸ਼ਾਂ ਭਾਈ ਰੂਪ ਚੰਦ ਜੀ ਵੰਸ਼ ਸੇਵਾ ਸੁਸਾਇਟੀ ਅਤੇ ਅੰਸ਼ ਵੰਸ਼ ਭਾਈ ਰੂਪ ਚੰਦ ਜੀ ਬਾਬਾ ਬਲਵੀਰ ਸਿੰਘ ਭਾਈਕਾ ਨੇ ਦੇਸ਼ਾਂ ਵਿਦੇਸ਼ਾਂ ਦੀਆਂ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਜੀਤ ਕੌਰ ਜੀ ਦੇ ਵਿਆਹ ਪੁਰਬ ਮੌਕੇ ਪਹੁੰਚਣ ਦੀ ਅਪੀਲ ਕੀਤੀ।
ਹਾਂਜੀ ਬਾਬਾ ਜੀ, ਜਾਣਕਾਰੀ ਦਿਓ।
ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪਰਮ ਸੇਵਕ ਬਾਬਾ ਭਾਈ ਰੂਪ ਚੰਦ ਜੀ। ਭਾਈ ਰੂਪ ਚੰਦ ਜੀ ਨੇ ਗੁਰੂ ਕੇ ਲਾਹੌਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਤਾ ਜੀਤ ਕੌਰ ਦੇ ਨਾਲ ਆਨੰਦ ਕਾਰਜ ਕੀਤੇ ਸੀ, ਸਾਧ ਸੰਗਤ ਜੀ, ਗੁਰੂ ਕੇ ਲਾਹੌਰ। ਉਹ ਆਪਾਂ ਭਾਈ ਰੂਪੇ ਨਗਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਤਿਆਰੀਆਂ ਚੱਲ ਰਹੀਆਂ। ਜਨਵਰੀ ਮਹੀਨਾ ਤੀਹ ਤਰੀਕ ਨੂੰ ਨਗਰ ਕੀਰਤਨ, ਇਕੱਤੀ ਨੂੰ, ਇੱਕ ਦੋ ਫਰਵਰੀ ਨੂੰ ਤਿੰਨ ਦਿਨ ਦੀਵਾਨ। ਸਾਰੇ ਨਗਰ ਦੀਆਂ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਸਾਰੀਆਂ ਰਲ ਮਿਲ ਕੇ ਤਿਆਰੀਆਂ ਕਰ ਰਹੀਆਂ। ਬਹੁਤ ਚਾਅ ਚੜ੍ਹਿਆ, ਖੁਸ਼ੀਆਂ ਮਨਾਉਂਦੀਆਂ। ਜਿਵੇਂ ਪਿਛਲੇ ਵਾਰ ਆਪਾਂ ਪਿਛਲੇ ਸਾਲ ਮਨਾਇਆ ਸੀ ਦਿਹਾੜਾ, ਉਹ ਐਤਕੀ ਵੀ ਆਪਾਂ ਪਹਿਲੇ ਹੀ ਮਹੀਨਾ ਤਿਆਰੀਆਂ ਚੱਲ ਪੈਂਦੀਆਂ, ਟਰੈਕਟਰ ਸ਼ਿੰਗਾਰੇ ਜਾਂਦੇ ਹੈ ਅਤੇ ਸਾਰੇ ਨਗਰ ਸੰਗਤਾਂ ਵੱਲੋਂ ਸੇਵਾ ਵੱਧ ਤੋਂ ਵੱਧ ਲੰਗਰਾਂ ਵਾਸਤੇ ਸੇਵਾ ਇਕੱਠੀ ਕਰਕੇ ਪਹੁੰਚਾ ਰਹੀਆਂ ਅਤੇ ਸਾਰੀ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀ ਸੰਗਤ ਨੂੰ ਦੱਸਿਆ ਜਾਂਦਾ ਹੈ, ਇਸ ਦਿਹਾੜੇ 'ਤੇ ਜ਼ਰੂਰ ਆਇਓ ਅਤੇ ਸਾਰੇ ਰਲ ਮਿਲ ਕੇ ਆਪਾਂ ਇਹ ਮਨਾ ਰਹੇ ਹਾਂ। ਜਿੰਨੇ ਪੱਤਰਕਾਰ ਆ ਵੀਰ, ਗਾਂਹ ਦੀ ਗਾਂਹ ਅੱਗੇ ਹਰੇਕ ਚੈਨਲ 'ਤੇ ਵੀ ਚਲਾਇਓ। ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਾਰੀ ਸੰਗਤਾਂ ਦਾ, ਦੇਸ਼ ਵਿਦੇਸ਼ ਦੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਵੀ ਇਹ ਦਿਹਾੜੇ 'ਤੇ ਤੁਸੀਂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋ ਵਿਆਹ ਪੁਰਬ ਭਾਈ ਰੂਪ ਚੰਦ ਜੀ ਨੇ ਆਨੰਦ ਕਾਰਜ ਕਰੇ ਸੀ ਗੁਰੂ ਕੇ ਲਾਹੌਰ ਮਾਤਾ ਜੀਤ ਕੌਰ ਦੇ ਨਾਲ। ਉਹ ਆਪਾਂ ਭਾਈ ਰੂਪੇ ਨਗਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਇਹ ਦਿਹਾੜਾ ਮਨਾਉਣਾ ਹੈ।
ਕਿੰਨੀ ਤਰੀਕ ਨੂੰ ਮਨਾਉਣਾ ਜੀ?
ਇਹ ਤੀਹ ਜਨਵਰੀ, ਇਕੱਤੀ ਫਰਵਰੀ, ਇੱਕ ਦੋ ਚਾਰ ਦਿਨ ਇਹ ਬੜੀ ਧੂਮ-ਧਾਮ ਦੇ ਨਾਲ ਦਿਹਾੜਾ ਮਨਾਇਆ ਜਾ ਰਿਹਾ ਹੈ। ਗੁਰੂ ਸਾਹਿਬਾਨ ਆਏ ਜਾਣਗੇ, ਹੋਰ ਵੀ ਭਾਈ ਕੇ ਪਰਿਵਾਰਾਂ 'ਚ ਨਿਸ਼ਾਨੀਆਂ ਦੇ ਇੱਥੇ ਭਾਈ ਪੈਂਤੀ ਪਿੰਡ ਆ ਭਾਈ ਰੂਪਾ ਜੀ ਦੇ। ਸਾਰੀਆਂ ਸੰਗਤਾਂ ਨੂੰ ਕਹਿੰਦੇ ਆ ਭਾਈ ਜ਼ਰੂਰ ਇਸ ਦਿਨ 'ਤੇ ਵਿਆਹ ਪੁਰਬ ਦੇ ਸਾਰੀ ਸੰਗਤ ਆਉਣ ਅਤੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਦੇ ਆਨੰਦ ਮਾਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।